ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਚੱਲੇ ਸੀਗੇ ਸ਼੍ਰੀਲੰਕਾ ਦਾ ਟੂਰ ਲਈ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਟੋਟਲ ਆਪਾਂ ਸਾਰੀ ਵੀਡੀਓ ਬਣਾਵਾਂਗੇ, ਕਿਵੇਂ ਕਿਵੇਂ ਆਪਾਂ ਜਾਵਾਂਗੇ, ਕਿੰਨੇ ਦੀ ਫਲਾਈਟ ਪਈ ਆ, ਸਾਰਾ ਤੁਹਾਨੂੰ ਗਾਈਡ ਕਰਾਂਗੇ। ਘੱਟ ਖਰਚੇ ਦੇ ਵਿੱਚ ਕਿਵੇਂ ਟੂਰ ਕੱਢਿਆ ਜਾ ਸਕਦਾ, ਉਹਦੇ ਬਾਰੇ ਗੱਲ ਕਰਾਂਗੇ। ਮੈਂ ਹੁਣ ਵੇਟ ਕਰ ਰਿਹਾ ਸੀਗਾ, ਮੇਰੀ ਫਲਾਈਟ ਹੈਗੀ ਆ ਚੰਡੀਗੜ੍ਹੋਂ ਦਿੱਲੀ, ਦਿੱਲੀ ਤੋਂ ਫਿਰ ਡਾਇਰੈਕਟ ਫਲਾਈਟ ਹੈ ਜਿਹੜੀ ਉਹ ਹੈਗੀ ਆ ਕੋਲੰਬੋ ਦੀ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਹੁਣ ਮੇਰੀ ਫਲਾਈਟ ਮੈਨੂੰ ਲੱਗਦਾ ਅੱਠ ਵਜੇ ਆ, ਬਸ ਪੰਦਰਾਂ ਕੁ ਮਿੰਟ ਤੱਕ ਚੱਲ ਪੈਣੀ ਆ।
ਇਹ ਆਪਣਾ ਪਲੇਨ ਆ ਜੀ ਜਿਹਦੇ ਵਿੱਚ ਆਪਾਂ ਜਾਣਾ ਹੈ ਤੇ ਰੈਡੀ ਹੋ ਗਿਆ, ਹੁਣ ਆਪਾਂ ਅੰਦਰ ਬੈਠਣ ਲੱਗੇ ਹਾਂ। ਇਹ ਦੇਖੋ ਏਅਰਪੋਰਟ, ਦਿੱਲੀ ਦਾ ਏਅਰਪੋਰਟ ਬਹੁਤ ਸੋਹਣਾ ਬਣਿਆ ਹੋਇਆ। ਦਿੱਲੀ ਦਾ ਏਅਰਪੋਰਟ ਹੈ, ਪੁਰਾਣੀਆਂ ਚੀਜ਼ਾਂ ਰੱਖੀਆਂ ਹੋਈਆਂ ਨੇ। ਦਿੱਲੀ ਦਾ ਏਅਰਪੋਰਟ ਪਹਿਲਾਂ ਨਾਲੋਂ ਬਹੁਤ ਵਧੀਆ ਬਣਾ ਤਾ ਹੁਣ, ਪਹਿਲਾਂ ਇੰਨਾ ਵਧੀਆ ਨਹੀਂ ਹੁੰਦਾ ਸੀਗਾ, ਹੁਣ ਬਹੁਤ ਵਧੀਆ ਬਣਾ ਤਾ ਏਅਰਪੋਰਟ। ਇਹ ਵੀ ਕਿਤੇ ਜਾ ਰਹੇ ਹੋਣੇ। ਇਹ ਹੁਣ ਆਪਾਂ ਫਲਾਈ ਕਰ ਗਏ ਹਾਂ, ਜਹਾਜ਼ ਹੋ ਗਿਆ ਜੀ। ਇਹ ਫਲਾਈਟ ਜਿਹੜੀ ਹੈਗੀ ਆ, ਇਹ ਏਅਰ ਇੰਡੀਆ ਦੀ ਫਲਾਈਟ ਹੈ। ਖਰਚੇ ਦੀ ਗੱਲ ਕਰੀਏ ਤਾਂ ਆਪਾਂ ਤੀਹ ਕੁ ਹਜ਼ਾਰ ਰੁਪਏ ਦੀ ਆਉਣ ਜਾਣ ਦੀ ਟਿਕਟਾਂ ਹੋ ਜਾਂਦੀਆਂ ਨੇ। ਜਿਹੜੀ ਮੇਰੀ ਫਲਾਈਟ ਹੈ ਚੰਡੀਗੜ੍ਹੋਂ ਦਿੱਲੀ ਹੈ, ਦਿੱਲੀ ਤੋਂ ਫਿਰ ਕੋਲੰਬੋ ਹੈ, ਵਾਪਸੀ ਜਿਹੜੀ ਕੋਲੰਬੋ ਤੋਂ ਮੁੰਬਈ ਹੈ ਅਤੇ ਮੁੰਬਈ ਤੋਂ ਚੰਡੀਗੜ੍ਹ ਹੈ। ਇਹ ਜਿਹੜੀ ਹੁਣ ਫਲਾਈਟ ਹੈਗੀ ਆ, ਇਹਦੇ ਵਿੱਚ ਖਾਣਾ ਪੀਣਾ ਵੀ ਸਾਰਾ ਵਿੱਚ ਹੀ ਦੇਣਗੇ ਉਹ, ਅਤੇ ਬਹੁਤ ਵਧੀਆ ਫਲਾਈਟ ਹੈਗੀ ਆ ਏਅਰ ਇੰਡੀਆ ਦੀਆਂ। ਨਵੀਆਂ ਫਲਾਈਟਾਂ ਹੈਗੀਆਂ ਨੇ ਹੁਣ, ਮੈਨੂੰ ਲੱਗਦਾ ਨਵੇਂ ਜਹਾਜ਼ ਵਗੈਰਾ ਖਰੀਦੇ ਆ ਅਤੇ ਬਹੁਤ ਸੋਹਣੀ ਫਲਾਈਟਾਂ ਨੇ ਹੁਣ ਏਅਰ ਇੰਡੀਆ ਦੀਆਂ। ਇਹ ਉੱਪਰਲਾ ਵਿਊ ਦੇਖੋ ਕਿੰਨਾ ਵਧੀਆ ਹੈ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਕੋਲੰਬੋ ਹੈ, ਕੋਲੰਬੋ ਜਿਹੜਾ ਮੇਨ ਸ਼ਹਿਰ ਹੈ, ਉੱਥੇ ਇੱਕ ਕੋਰਨਿਸ਼ ਬਣਿਆ ਹੋਇਆ, ਬੜਾ ਵਧੀਆ ਜਗ੍ਹਾ ਬਣੀ ਹੋਈ ਹੈ ਘੁੰਮਣ ਲਈ। ਇਹ ਪੁਰਾਣਾ ਡਾਊਨਟਾਊਨ ਹੈ ਜਿਹੜਾ ਕੋਲੰਬੋ ਦਾ। ਇਹ ਆਪਾਂ ਡਾਊਨਟਾਊਨ ਦੇ ਵਿੱਚ ਘੁੰਮ ਰਹੇ ਹਾਂ। ਬੱਸਾਂ ਵਗੈਰਾ ਸਾਰੀਆਂ ਪੁਰਾਣੀਆਂ ਹੀ ਨੇ, ਜਿੱਦਾਂ ਕੇਰਲਾ ਵਗੈਰਾ, ਜਿਵੇਂ ਕੇਰਲਾ ਆ ਬਸ ਉਵੇਂ ਹੀ ਆ, ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਲੋਕ ਤਾਮਿਲ ਹੀ ਬੋਲਦੇ ਆ। ਖਰਚੇ ਦੀ ਗੱਲ ਕਰੀਏ ਤਾਂ ਤੀਹ ਤੀਹ ਤੋਂ ਪੈਂਤੀ ਹਜ਼ਾਰ ਦੀ ਟਿਕਟਾਂ ਹੁੰਦੀਆਂ ਨੇ ਆਉਣ ਜਾਣ ਦੀ, ਜੇ ਆਪਾਂ ਮੰਨ ਕੇ ਚੱਲੋ ਇੱਕ ਮਹੀਨਾ ਪਹਿਲਾਂ ਕਰਦੇ ਹਾਂ। ਅਤੇ ਹੋਟਲ ਵਗੈਰਾ ਦਾ ਖਰਚਾ ਲਾ ਕੇ ਜੇ ਦਸ ਦਿਨ ਦਾ ਟੂਰ ਹੈਗਾ ਤੁਹਾਡਾ ਤਾਂ ਵੀਹ ਕੁ ਹਜ਼ਾਰ ਦੇ ਹੋਟਲ ਹੋ ਜਾਂਦੇ ਆ। ਟੋਟਲ ਮੰਨ ਕੇ ਚੱਲੀਏ ਆਪਾਂ ਸੱਠ ਕੁ ਹਜ਼ਾਰ ਦਾ ਟਿਕਟਾਂ ਅਤੇ ਹੋਟਲ ਦਾ ਖਰਚਾ ਹੈਗਾ। ਬਾਕੀ ਜਿਹੜਾ ਖਰਚਾ ਹੋਏਗਾ ਉਹ ਆਪਣਾ ਖਾਣ ਪੀਣ ਦਾ ਖਰਚਾ ਹੈਗਾ। ਉਰੇ ਖਾਣਾ ਪੀਣਾ ਬਹੁਤ ਮਹਿੰਗਾ ਆ। ਇੱਕ ਰੁਪਏ ਦੇ ਇੰਡੀਆ ਦਾ ਇੱਕ ਰੁਪਇਆ ਉੱਥੇ ਤਿੰਨ ਰੁਪਏ ਵੀਹ ਪੈਸੇ ਬਣਦੇ ਨੇ। ਮੰਨ ਕੇ ਚੱਲੋ ਵੀ ਜੇ ਤੁਸੀਂ ਵੀਹ ਕੁ ਹਜ਼ਾਰ ਰੁਪਈਆ ਲੈ ਜਾਂਦੇ ਹੋ, ਉਹਨੂੰ ਚੇਂਜ ਕਰਾ ਲੈਂਦੇ ਹੋ ਤਾਂ ਵਧੀਆ ਆ। ਤੁਹਾਡੇ ਵੀਹ ਹਜ਼ਾਰ ਰੁਪਏ ਦੇ ਨਾਲ ਤੁਹਾਡੇ ਇੱਕ ਹਫ਼ਤਾ ਵਧੀਆ ਨਿਕਲ ਜਾਣਾ। ਖਾਣਾ ਪੀਣਾ ਮਹਿੰਗਾ ਉਰੇ, ਜੇ ਤੁਸੀਂ ਇੰਡੀਅਨ ਫੂਡ ਖਾਓਗੇ ਉਹ ਤਾਂ ਬਹੁਤ ਮਹਿੰਗਾ ਆ। ਰੋਟੀ ਦੀ ਗੱਲ ਕਰੀਏ ਤਾਂ ਇੰਡੀਆ ਦੇ ਹਿਸਾਬ ਨਾਲ ਸੌ ਡੇਢ ਸੌ ਦੀ ਇੱਕ ਰੋਟੀ ਪੈਂਦੀ ਹੈ, ਅਤੇ ਜੇ ਤੁਸੀਂ ਉੱਧਰਲਾ ਫੂਡ ਖਾਓਗੇ ਉਹ ਸਸਤਾ ਹੈਗਾ।
ਇੱਥੋਂ ਸਾਰਾ ਕੋਲੰਬੋ ਦਿਖਦਾ ਨੀਚੋਂ ਦੀ, ਵਿਊ ਪੁਆਇੰਟ ਇਹ ਬਹੁਤ ਵਧੀਆ ਬਣਿਆ ਹੋਇਆ। ਅਤੇ ਇਹ ਆਪਾਂ ਅੰਦਰ ਆ ਗਏ ਸੀਗੇ, ਮਿਊਜ਼ੀਅਮ ਬਣਿਆ ਇੱਕ ਪੁਰਾਣਾ। ਜ਼ਿਆਦਾ ਉਰੇ ਲੋਕ ਹੈਗੇ ਨੇ ਉਹ ਬੁੱਧ ਧਰਮ ਦੇ ਲੋਕ ਨੇ, ਹੈਗੇ ਨੇ ਸੱਤਰ ਕੁ ਪਰਸੈਂਟ ਲੋਕ ਬੁੱਧ ਧਰਮ ਦੇ ਨੇ, ਬਾਕੀ ਪੰਦਰਾਂ ਕੁ ਪਰਸੈਂਟ ਹਿੰਦੂ ਲੋਕ ਨੇ, ਕੁਛ ਮੁਸਲਿਮ ਵੀ ਹੈਗੇ ਨੇ ਵਧੀਆ। ਅਤੇ ਘੁੰਮਣ ਲਈ ਬੜਾ ਵਧੀਆ ਆ ਕੈਂਡੀ ਸ਼ਹਿਰ, ਬਹੁਤ ਵਧੀਆ। ਇਹ ਕੈਂਡੀ ਸ਼ਹਿਰ ਦੀ ਵੀਡੀਓ ਜਿਹੜੀ ਮੈਂ ਤੁਹਾਨੂੰ ਹੁਣ ਦਿਖਾ ਰਿਹਾ। ਕੋਲੰਬੋ ਤੋਂ ਕੈਂਡੀ ਪੈਂਦਾ ਕੁਛ ਡੇਢ ਸੌ ਕਿਲੋਮੀਟਰ ਹੈ। ਬੱਸ 'ਤੇ ਵੀ ਜਾ ਸਕਦੇ ਹੋ ਤੁਸੀਂ, ਟੈਕਸੀ 'ਤੇ ਵੀ ਜਾ ਸਕਦੇ ਹੋ, ਬਾਕੀ ਆਟੋ ਵੀ ਚੱਲਦੇ ਨੇ ਉੱਥੇ, ਟੁਕ ਟੁਕ ਕਹਿੰਦੇ ਨੇ ਉਹਨੂੰ, ਉਹ ਵੀ ਸਸਤਾ ਪੈ ਜਾਂਦਾ ਟੁਕ ਟੁਕ ਵੀ। ਇਹ ਵੀ ਬਹੁਤ ਵੱਡਾ ਇੱਕ ਮੰਦਰ ਸੀਗਾ, ਨਾਮ ਤਾਂ ਇਹਨੂੰ ਪਤਾ ਨਹੀਂ ਹੈਗਾ ਇੰਨਾ। ਇਹ ਵੀ ਕੈਂਡੀ ਦੇ ਵਿੱਚ ਹੈ। ਕੋਲੰਬੋ ਜਦੋਂ ਵੀ ਤੁਸੀਂ ਉਤਰੋਗੇ ਉੱਥੋਂ ਕੈਂਡੀ ਤੁਸੀਂ ਜ਼ਰੂਰ ਜਾ ਕੇ ਆਇਓ। ਜਿਹੜਾ ਵੀ ਸ਼੍ਰੀਲੰਕਾ ਜਾਣਾ ਜੇ ਤੁਸੀਂ ਟੂਰ ਬਣਾ ਰਹੇ ਹੋ, ਅਤੇ ਕੈਂਡੀ ਦੇ ਘੱਟੋ ਘੱਟ ਵੀ ਤੁਹਾਡੇ ਚਾਰ ਤੋਂ ਪੰਜ ਦਿਨ ਹੋਣੇ ਚਾਹੀਦੇ ਨੇ। ਜਦੋਂ ਅਸੀਂ ਕੈਂਡੀ ਗਏ ਹਾਂ, ਅਸੀਂ ਦੋ ਦਿਨ ਦਾ ਸੋਚ ਕੇ ਗਏ ਸੀਗੇ, ਪਰ ਸਾਨੂੰ ਚਾਰ ਦਿਨ ਲਾਉਣੇ ਪੈ ਗਏ ਉੱਥੇ, ਕਿਉਂਕਿ ਸੋਹਣਾ ਹੀ ਬਹੁਤ ਬਣਿਆ ਹੋਇਆ ਕੈਂਡੀ। ਇਹਦੇ ਆਲੇ ਦੁਆਲੇ ਪਹਾੜ ਨੇ, ਪਹਾੜਾਂ ਦੇ ਵਿੱਚ ਸ਼ਹਿਰ ਵਸਿਆ ਹੋਇਆ ਇਹ। ਟੈਂਪਰੇਚਰ ਵੀ ਬਹੁਤ ਵਧੀਆ ਰਹਿੰਦਾ ਇਹਦਾ। ਅਤੇ ਧਰਮ ਧਰਮ ਸਾਰੇ ਧਰਮ ਦੇ ਲੋਕ ਨੇ ਉਰੇ, ਹਿੰਦੂ ਨੇ, ਮੁਸਲਿਮ ਵੀ ਨੇ ਅਤੇ ਬੁੱਧ ਧਰਮ ਦੇ ਲੋਕ ਵੀ ਨੇ। ਖਾਣਾ ਪੀਣਾ ਸਾਰਾ ਹੀ ਮਿਲ ਜਾਂਦਾ। ਜੇ ਤੁਸੀਂ ਮੁਸਲਿਮ ਹੋ, ਹਲਾਲ ਫੂਡ ਚਾਹੀਦਾ, ਉਹ ਵੀ ਤੁਹਾਨੂੰ ਮਿਲ ਜਾਣਾ, ਹਰੇਕ ਤਰ੍ਹਾਂ ਦਾ ਫੂਡ ਮਿਲ ਜਾਂਦਾ। ਇਹ ਬਹੁਤ ਵੱਡਾ ਬਣਿਆ ਸੀ ਮੰਦਿਰ ਇਹਨਾਂ ਦਾ, ਲੱਕੜ ਦਾ ਕੰਮ ਹੋਇਆ ਪਿਆ, ਉੱਪਰੋਂ ਵੀ ਬਹੁਤ ਸੋਹਣਾ ਮਤਲਬ ਡਿਜ਼ਾਇਨ ਬਣਿਆ ਹੋਇਆ ਇਹਦਾ। ਇਹ ਸਾਰਾ ਗੋਲਡ ਦਾ ਬਣਿਆ ਹੋਇਆ, ਜਿਹੜਾ ਸੈਂਟਰ 'ਚ ਬਣਿਆ ਹੋਇਆ, ਇਹ ਸਾਰਾ ਗੋਲਡ ਦਾ ਬਣਿਆ ਹੋਇਆ। ਇਹ ਬਾਹਰਲਾ ਵਿਊ ਹੈ, ਦੇਖੋ ਇੱਦਾਂ ਮੌਸਮ ਹੋ ਜਾਂਦਾ, ਯਾਨੀ ਕਿ ਮੀਂਹ ਵੀ ਪੈਂਦਾ ਰਹਿੰਦਾ ਉਰੇ, ਕੁਛ ਨਹੀਂ ਪਤਾ ਦਸ ਮਿੰਟ ਬਾਅਦ ਮੀਂਹ ਪੈਣ ਲੱਗ ਜੇ। ਛਤਰੀ ਹਰੇਕ ਬੰਦੇ ਦੇ ਹੱਥ 'ਚ ਹੁੰਦੀ ਹੈ ਉਰੇ। ਦਸ ਤੋਂ ਪੰਦਰਾਂ ਵੀਹ ਮਿੰਟ ਬਾਅਦ ਮੀਂਹ ਪੈਣਾ ਹੀ ਪੈਣਾ, ਥੋੜ੍ਹੀ ਥੋੜ੍ਹੀ ਦੇਰ ਬਾਅਦ ਪੈ ਜਾਂਦਾ ਉਰੇ। ਜੇ ਤੁਹਾਨੂੰ ਸ਼ਾਂਤੀ ਪਸੰਦ ਹੈਗੀ ਆ ਤਾਂ ਤੁਸੀਂ ਸ਼੍ਰੀਲੰਕਾ ਜ਼ਰੂਰ ਜਾਓ। ਇਹ ਇੱਕ ਬ੍ਰਿਜ ਬਣਿਆ, ਅੰਗਰੇਜ਼ਾਂ ਨੇ ਬਣਾਇਆ ਸੀਗਾ। ਇਹ ਬ੍ਰਿਜ ਬਣਿਆ ਸੀਗਾ ਉੱਨੀ ਸੌ ਦੇ ਵਿੱਚ ਬਣਿਆ ਸੀਗਾ, ਪੂਰਾ ਉੱਨੀ ਸੌ ਦੇ ਵਿੱਚ ਅੰਗਰੇਜ਼ਾਂ ਨੇ ਬਣਾਇਆ ਸੀ ਇਹ ਬ੍ਰਿਜ। ਅੱਜ ਵੀ ਉੱਦਾਂ ਦਾ ਉੱਦਾਂ ਹੀ ਪਿਆ ਆ। ਬਹੁਤ ਵੱਡਾ ਬ੍ਰਿਜ ਆ ਇਹ। ਅਸੀਂ ਗਏ ਸੀ ਇੱਥੇ ਘੁੰਮਣ ਵਾਸਤੇ। ਥੋੜ੍ਹਾ ਮੋਟਾ ਰੈਨੋਵੇਟ ਕਰ ਦਿੰਦੇ ਨੇ ਇਹ, ਲੱਕੜ ਵਗੈਰਾ ਲਾ ਕੇ ਨੀਚੇ ਰਸਤਾ ਵਧੀਆ ਬਣਾ ਤਾ ਤੁਰਨ ਵਾਸਤੇ। ਟੂਰਿਸਟ ਬਹੁਤ ਆਉਂਦਾ ਉਰੇ ਘੁੰਮਣ ਲਈ। ਇਹ ਸਮੁੰਦਰ ਦੇ ਵਿੱਚੋਂ ਦੀ ਇੱਕ ਨਦੀ ਨਿਕਲ ਰਹੀ ਆ, ਫਿਰ ਦੂਜੇ ਪਾਸੇ ਜਾ ਕੇ ਫਿਰ ਮਿਲ ਜਾਂਦੀ ਆ ਸਮੁੰਦਰ ਦੇ ਵਿੱਚ ਹੀ।
ਸ਼ਾਂਤੀ ਬਹੁਤ ਹੈ। ਜੇ ਤੁਹਾਨੂੰ ਸ਼ਾਂਤੀ ਪਸੰਦ ਹੈ, ਜੇ ਤੁਸੀਂ ਤੁਹਾਡਾ ਸੱਤਰ ਤੋਂ ਅੱਸੀ ਹਜ਼ਾਰ ਦਾ ਬਜਟ ਹੈਗਾ ਨਾ, ਤਾਂ ਤੁਸੀਂ ਚੁੱਪ ਕਰਕੇ ਸ਼੍ਰੀਲੰਕਾ ਚੱਲ ਜਾਓ। ਔਨ ਅਰਾਈਵਲ ਵੀਜ਼ਾ, ਵੀਜ਼ੇ ਦੀ ਵੀ ਨਹੀਂ ਲੋੜ ਹੈਗੀ, ਕੋਈ ਹੋਟਲ ਬੁਕਿੰਗ ਦੀ ਲੋੜ ਨਹੀਂ ਹੈਗੀ। ਹੋਟਲ ਵੀ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਇਹ ਸਟੋਨ ਨੇ, ਸਾਰੇ ਸਟੋਨ ਨਿਕਲਦੇ ਨੇ ਸ਼੍ਰੀਲੰਕਾ ਦੇ ਵਿੱਚ। ਇਹਨਾਂ ਦਾ ਰੇਟ ਬਹੁਤ ਹੁੰਦਾ, ਅਲੱਗ-ਅਲੱਗ ਤਰ੍ਹਾਂ ਦੇ ਪੱਥਰਾਂ ਦਾ ਰੇਟ ਹੈ। ਬੜੀ ਮਿਹਨਤ ਕਰਕੇ ਪੱਥਰ ਬਣਾਉਂਦੇ ਨੇ। ਮਿਊਜ਼ੀਅਮ ਸੀਗਾ ਉਰੇ, ਸਾਰਾ ਦੱਸਿਆ ਹੋਇਆ ਕੀ ਕੀ ਰੇਟ ਹੈ, ਹੈ ਨਾ, ਕੀ ਕੀ ਨਾਮ ਹੈ ਪੱਥਰਾਂ ਦੇ। ਹੁਣ ਆਪਾਂ ਨੂੰ ਤਾਂ ਇੰਨੀ ਨੌਲੇਜ ਹੈ ਨਹੀਂ ਇਹਦੇ ਬਾਰੇ, ਇਹ ਤਾਂ ਜਿਹਨੂੰ ਪੱਥਰ ਦੀ ਨੌਲੇਜ ਹੈ, ਸਟੋਨ, ਉਹ ਉਹਦੇ ਬਾਰੇ ਉਹਨੂੰ ਹੀ ਜ਼ਿਆਦਾ ਪਤਾ ਹੋ ਸਕਦਾ ਇਹ ਚੀਜ਼ ਦਾ ਤਾਂ। ਪਰ ਬਹੁਤ ਵਧੀਆ ਬਣਾਇਆ ਹੋਇਆ ਇਹਨਾਂ ਨੇ। ਇਹ ਦਿਖਾਇਆ ਵੀ ਹੋਇਆ ਇਹਨਾਂ ਨੇ ਕਿੱਦਾਂ ਕੱਢਦੇ ਨੇ ਇਹ। ਇੱਦਾਂ ਸੁਰੰਗ ਬਣਾ ਲੈਂਦੇ ਨੇ ਇੱਕ ਇਹ, ਅਤੇ ਬਣਾ ਕੇ ਫਿਰ ਉਹਦੇ ਵਿੱਚ ਦੀ ਇੱਕ ਮੈਂ ਦਿਖਾਉਂਦਾ ਤੁਹਾਨੂੰ ਵੀਡੀਓ ਦੇ ਵਿੱਚ, ਉਹਦੇ ਵਿੱਚ ਸੁਰੰਗ ਬਣਾ ਕੇ ਉਹਦੇ ਵਿੱਚ ਦੀ ਫਿਰ ਨਿਕਲ ਜਾਂਦੇ ਨੇ ਅੱਗੇ ਅੱਗੇ ਜਾ ਜਾ ਕੇ। ਆਹ ਦੇਖੋ, ਇੱਦਾਂ ਫਿਰ ਇਹ ਮਤਲਬ ਡੈਮੋ ਬਣਾ ਕੇ ਰੱਖਿਆ ਹੋਇਆ ਵੀ ਕਿੱਦਾਂ ਨਿਕਲਦਾ ਆ। ਇਹ ਰਸਤਾ ਬਣਾਇਆ ਹੋਇਆ ਇਹਨਾਂ ਨੇ ਨੀਚੇ ਦੀ ਜਾਣ ਵਾਸਤੇ। ਫਿਰ ਲੋਕ ਨੀਚੇ ਜਾਂਦੇ ਨੇ, ਉੱਥੋਂ ਪੱਥਰ ਕੱਢ ਕੇ ਲਿਆਉਂਦੇ ਨੇ, ਫਿਰ ਇਹਨੂੰ ਬਣਾਇਆ ਜਾਂਦਾ। ਬਣਾ ਕੇ ਫਿਰ ਇਹਦੀ ਬੋਲੀ ਲੱਗਦੀ ਆ, ਰੇਟ ਜਿਹੜਾ ਵੀ ਪੱਥਰ ਦਾ ਜਿੰਨੇ ਨਾਲ ਰੇਟ ਆ, ਉਹ ਫਿਰ ਐਗਜ਼ੀਬਿਸ਼ਨ ਦੇ ਵਿੱਚ ਆਉਂਦਾ ਉਰੇ। ਇੱਕ ਇਹ ਗਾਰਡਨ ਸੀਗਾ, ਬਹੁਤ ਵਧੀਆ ਗਾਰਡਨ ਆ ਇਹ, ਅਤੇ ਮਤਲਬ ਆਯੁਰਵੈਦਿਕ ਪਾਰਕ ਹੈ ਇਹ, ਯਾਨੀ ਕਿ ਉਰੇ ਹਰ ਦਵਾਈ ਮਿਲ ਜਾਂਦੀ ਆ। ਜੇ ਤੁਹਾਨੂੰ ਕੋਈ ਵੀ ਬਿਮਾਰੀ ਹੈਗੀ ਆ, ਹਰੇਕ ਬਿਮਾਰੀ ਦੀ ਦਵਾਈ ਮਿਲ ਜਾਂਦੀ ਹੈ ਇੱਥੋਂ। ਇੱਕ ਸੌ ਦਸ ਬੈੱਡਾਂ ਦਾ ਹੋਸਪਿਟਲ ਹੈ ਇਹ। ਇਹ ਕੈਂਡੀ ਦੇ ਵਿੱਚ ਹੈਗਾ ਅਤੇ ਉਰੋਂ ਬਹੁਤ ਲੋਕ ਆਉਂਦੇ ਆ, ਕੈਨੇਡਾ, ਅਮੈਰੀਕਾ, ਆਸਟ੍ਰੇਲੀਆ, ਯੂਰਪ ਤੋਂ ਬਹੁਤ ਲੋਕ ਆਉਂਦੇ ਆ ਉਰੇ ਆਪਣਾ ਇਲਾਜ ਕਰਾਉਣ। ਫਿਰ ਉਹ ਦੋ ਦੋ ਮਹੀਨੇ ਇੱਥੇ ਹੀ ਰਹਿ ਕੇ ਜਾਂਦੇ ਨੇ। ਸਾਰੀ ਜੜੀ ਬੂਟੀਆਂ ਇਹਦੇ ਅੰਦਰ ਹੀ ਲੱਗੀ ਹੋਈਆਂ ਨੇ, ਤੁਹਾਨੂੰ ਕਿਤੇ ਬਾਹਰ ਜਾਣ ਦੀ ਨਹੀਂ ਲੋੜ ਹੈਗੀ, ਇੱਥੇ ਹੀ ਸਾਰਾ ਕੁਛ ਲੱਗਿਆ ਹੋਇਆ। ਜੇ ਤੁਸੀਂ ਕੈਂਡੀ ਆਏ ਹੋ ਤਾਂ ਉਰੇ ਜ਼ਰੂਰ ਆਇਓ। ਅਤੇ ਇਹ ਸਾਰਾ ਕੈਂਡੀ ਸ਼ਹਿਰ ਆ ਗਿਆ, ਬਾਹਰਲਾ ਵਿਊ ਆ ਗਿਆ ਕੈਂਡੀ ਦਾ ਸਾਰਾ। ਅਤੇ ਬਹੁਤ ਸੋਹਣਾ ਸ਼ਹਿਰ ਬਣਿਆ ਹੋਇਆ, ਖੁੱਲ੍ਹਾ ਵੀ ਬਹੁਤ ਹੈ। ਅੰਗਰੇਜ਼ਾਂ ਨੇ ਬਣਾਇਆ ਹੋਇਆ ਸਾਰਾ ਸ਼ਹਿਰ ਇਹ, ਅੰਗਰੇਜ਼ਾਂ ਦੇ ਹਿਸਾਬ ਨਾਲ ਹੀ ਚੀਜ਼ਾਂ ਬਣੀ ਹੋਈਆਂ ਨੇ। ਉਹ ਜਿੱਦਾਂ ਵੀ ਫੈਸਿਲਿਟੀਆਂ ਯਾਨੀ ਕਿ ਹਰੇਕ ਰੱਖੀ ਹੋਈ ਹੈ ਇਹਨਾਂ ਨੇ ਆਪਣੇ ਉਰੇ, ਹਰੇਕ ਚੀਜ਼ ਦੀ ਫੈਸਿਲਿਟੀ ਹੈਗੀ ਹੈ, ਤੁਹਾਨੂੰ ਹਰ ਚੀਜ਼ ਉਰੋਂ ਮਿਲ ਜਾਣੀ ਹੈ। ਜੇ ਤੁਸੀਂ ਖਾਣ ਲਈ ਆ, ਨੋਨ ਵੈਜ ਖਾਣਾ, ਵੈਜ ਖਾਣਾ, ਬਰਗਰ ਕਿੰਗ, ਕੇ ਐਫ ਸੀ, ਮੈਕਡੀ, ਹਰ ਚੀਜ਼ ਹੈਗੀ ਆ ਉਰੇ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ।